ਨਸ਼ੇ ਦੀ ਸਪਲਾਈ ਕਰਨ ਵਾਲੇ ਕੋਈ ਨਾ ਕੋਈ ਤਰੀਕਾ ਤਾਂ ਲੱਭ ਹੀ ਲੈਂਦੇ ਨੇ, ਪਰ ਇਸ ਗੱਲ ਤੋਂ ਬੇਖਬਰ ਕਿ ਪੁਲਿਸ ਵੀ ਉਹਨਾਂ ਦੀ ਹਰ ਹੁਸ਼ਿਆਰੀ ਨੂੰ ਨਾਕਾਮ ਸਾਬਿਤ ਕਰਨ ਲਈ ਤਿਆਰ ਹੈ। ਕੁਝ ਅਜਿਹਾ ਹੀ ਹੋਇਆ ਇਹਨਾਂ ਨੌਜਵਾਨਾਂ ਦੇ ਨਾਲ, ਜੋ ਬੜੀ ਹੁਸ਼ਿਆਰੀ ਦੇ ਨਾਲ ਪਿਆਜ਼ ਦੀਆਂ ਬੋਰੀਆਂ 'ਚ CHOORA POST ਲੁਕੋ ਕੇ ਲੈ ਜਾ ਰਹੇ ਸੀ। ਪਰ ਨਾਰਕੋਟਿਕ ਪੁਲਿਸ ਚੰਡੀਗੜ੍ਹ ਦੇ ਸਪੈਸ਼ਲ ਸੈੱਲ ਨੇ ਬਾਘਾ ਪੁਰਾਣਾ ਪੁਲਿਸ ਦੀ ਸਹਾਇਤਾ ਦੇ ਨਾਲ ਪਿਆਜ਼ਾਂ ਦੇ ਭਰੇ ਟਰੱਕ 'ਚੋਂ 20 ਬੋਰੇ CHOORA POST ਬਰਾਮਦ ਕੀਤਾ ਹੈ।
नारकोटिक्स कंट्रोल ब्यूरो चंडीगढ़ के पास में पहले से ही गुप्त सूचना थी कि एक ट्रक नंबर PB 04 AB 2445 में कुछ पपी स्ट्रा और वो लेके आ रहे हैं, जिसको हमने यहाँ पर टोल प्लाजा पर इंटरसेप्ट किया और उसमें से ये 580.01 kg बुक्की रिकवर की। इसमें 20 बोरियां हैं।
जाना कहा था सर, कुछ है आइडिया?
ये अभी मैटर ऑफ इन्वेस्टिगेशन है, जैसे जैसे मैटर इन्वेस्टिगेट होगा that will told to you. अगली कार्रवाई तो इनको कल कोर्ट में पेश किया जाएगा, मतलब जैसे ही कार्रवाई हमारी कागज पूरे हो जाएंगे तो हम इनको कोर्ट में पेश करेंगे।
ਚੋਣਾਂ ਦੇ ਮੱਦੇਨਜ਼ਰ ਪੁਲਿਸ ਪ੍ਰਸ਼ਾਸਨ ਪੂਰੀ ਮੁਸ਼ਤੈਦੀ ਦੇ ਨਾਲ ਕੰਮ ਕਰ ਰਿਹਾ ਹੈ ਤੇ ਨਸ਼ੇ ਦੀ ਸਪਲਾਈ ਕਰਨ ਵਾਲਿਆਂ ਨੂੰ ਹਰ ਤਰ੍ਹਾਂ ਤੋਂ ਰੋਕਣ ਲਈ ਵੀ ਤਿਆਰ ਹੈ। ਬਾਘਾ ਪੁਰਾਣਾ ਤੋਂ ਸੰਦੀਪ ਸੁਖਮ ਤੇ ਜੋਗਿੰਦਰ ਸਿੰਘ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।